ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਕਾਰਨ ਬਹੁਤ ਸਾਰੇ ਜ਼ਿਲ੍ਹਿਆਂ ਦਾ ਜਨਜੀਵਨ ਪ੍ਰਭਾਵਿਤ ਹੋਇਆ। ਉੱਥੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਦੀ ਮਦਦ ਦੇ ਲਈ ਸਾਰੀ ਟੀਮ ਲਗਾਤਾਰ ਰਾਹਤ ਕਾਰਜਾਂ ਦੇ ਵਿੱਚ ਜੁਟੀ ਹੋਈ ਹੈ ਅਤੇ ਪੀੜਤ ਪਰਿਵਾਰਾਂ ਦੀ ਹਰ ਸੰਭਵ ਸਹਾਇਤਾ ਜਿਹੜੀ ਇਸ ਦੇ ਵਿੱਚ ਕੀਤੀ ਜਾਵੇਗੀ।
ਦੇਖੋ, ਆਪਾਂ ਸਾਰਿਆਂ ਨੂੰ ਪਤਾ ਕਿ ਲਗਭਗ ਪਿਛਲੇ ਇੱਕ ਮਹੀਨੇ ਤੋਂ ਪੰਜਾਬ ਪੂਰੀ ਤਰ੍ਹਾਂ ਹੜ੍ਹਾਂ ਦੀ ਮਾਰ ਹੇਠ ਆ ਚੁੱਕਾ ਹੈ। ਕਾਫੀ ਜ਼ਿਲ੍ਹੇ ਪੰਜਾਬ ਦੇ ਪ੍ਰਭਾਵਿਤ ਹੋ ਚੁੱਕੇ ਨੇ। ਕਾਫੀ ਅਨੁਸਖਾਵੀਆਂ ਘਟਨਾਵਾਂ ਜਿਹੜੀਆਂ ਨੇ ਉਹ ਵਾਪਰ ਚੁੱਕੀਆਂ ਨੇ। ਸੋ ਅਸੀਂ ਰਾਹਤ ਕਾਰਜਾਂ ਦੇ ਵਿੱਚ ਪੂਰੇ ਜੁਟੇ ਹੋਏ ਹਾਂ। ਅੱਜ ਫੇਰ ਅਸੀਂ ਜੰਡਿਆਲਾ ਗੁਰੂ ਹਲਕੇ ਤੋਂ ਜਿਹੜਾ ਕੋਈ ਸਮਾਨ ਲੈ ਕੇ ਅਜਨਾਲਾ ਰਮਦਾਸ ਹਲਕੇ ਦੇ ਵਿੱਚ ਜਾ ਰਹੇ ਹਾਂ। ਅੱਜ ਸਾਡੇ ਜੰਡਿਆਲੇ ਹਲਕੇ ਚੋਂ ਕੋਈ ਪੰਦਰਾਂ ਕੁ ਪਿੰਡ ਜਿਹੜੇ ਨੇ ਅਜਨਾਲੇ ਹਲਕੇ ਦੇ, ਜਿਹਦੇ ਵਿੱਚ ਘੋਨੇਵਾਲਾ, ਜੱਸੜਾ, ਰੂੜੇਵਾਲਾ, ਨਿੱਸੋਕੇ ਆ, ਇਹ ਜਿਹੜੇ ਪਿੰਡ ਨੇ ਇਹਨਾਂ ਦੇ ਵਿੱਚ ਅਸੀਂ ਅੱਜ ਰਾਹਤ ਸਮੱਗਰੀ ਜਿਹੜੀ ਆ ਪੁੱਜਦਾ ਕਰਨ ਲੱਗੇ ਆ, ਜਿਹਦੇ ਵਿੱਚ ਜਿਹੜਾ ਖਾਸ ਤੌਰ ਤੇ ਚੋਕਰ ਤੇ ਜਿਹੜਾ ਅਚਾਰ ਆ ਡੰਗਰਾਂ ਵਾਸਤੇ, ਮਾਲ ਡੰਗਰ ਵਾਸਤੇ ਉਹ ਜ਼ਰੂਰੀ ਆ, ਕਿਉਂਕਿ ਅਸੀਂ ਜਦੋਂ ਵੀ ਜਾ ਕੇ ਦੇਖਿਆ ਜ਼ਿਆਦਾਤਰ ਜਿਹੜੀ ਆ ਚਾਰੇ ਦੀ ਡਿਮਾਂਡ ਜਿਹੜੀ ਜ਼ਿਆਦਾ ਹੋ ਰਹੀ ਆ। ਇਸ ਤੋਂ ਇਲਾਵਾ ਕੁਝ ਰਾਸ਼ਨ ਦਾ ਸਮਾਨ, ਪੀਣ ਵਾਲਾ ਪਾਣੀ ਔਰ ਖਾਸ ਤੌਰ ਤੇ ਅਸੀਂ ਅੱਜ ਦਵਾਈਆਂ ਦਾ ਜਿਹੜਾ ਉਹ ਪ੍ਰਬੰਧ ਕੀਤਾ, ਕੋਈ ਐਂਟੀ ਫੰਗਲ, ਐਂਟੀ ਬੈਕਟੀਰੀਅਲ ਦਵਾਈਆਂ, ਕੋਈ ਐਨਾਲਜੈਸਿਕ ਦਵਾਈਆਂ, ਕੋਈ ਓਡੋਮੋਸ, ਓ ਆਰ ਐਸ, ਇਹ ਸਾਰੀਆਂ ਅਸੀਂ ਕੋਈ ਇੰਜੈਕਟੇਬਲ, ਜਿਵੇਂ ਕੋਈ ਮਾੜੀ ਮੋਟੀ ਕਿਸੇ ਦੇ ਚੋਟ ਆ ਗਈ ਕੋਈ, ਉਹਦੇ ਵਾਸਤੇ ਇਨਫੈਕਸ਼ਨ ਨਾ ਫੈਲੇ ਅੱਗੇ, ਉਹ ਟੀਕੇ ਜਾਂ ਟੈਟਨਸ ਦੇ ਟੀਕੇ ਵਗੈਰਾ ਅਸੀਂ ਲੈ ਕੇ ਜਿਹੜੇ ਆ ਉੱਥੇ ਜਾ ਰਹੇ ਹਾਂ ਤਾਂ ਕਿ ਲੋਕਾਂ ਨੂੰ ਜਿਹੜੀ ਆ ਉਹ ਪੂਰੀ ਰਾਹਤ ਜਿਹੜੀ ਆ ਦਿੱਤੀ ਜਾ ਸਕੇ। ਬਾਕੀ ਬਾਰਿਸ਼ ਜਿਹੜੀ ਆ ਉਹ ਅਜੇ ਵੀ ਹੋ ਰਹੀ ਆ। ਆਪਾਂ ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ ਬਾਰਿਸ਼ ਦਾ ਰੁਕਣ ਦਾ ਨਾਂ ਨਹੀਂ ਲੈ ਰਹੀ। ਕਾਫੀ ਜਿਹੜੇ ਲੋਕ ਨੇ ਉਹ ਪ੍ਰਭਾਵਿਤ ਨੇ। ਅਸੀਂ ਰੈਸਕਿਊ ਵੀ ਬਹੁਤ ਲੋਕ ਕੀਤੇ ਨੇ ਔਰ ਲਗਾਤਾਰ ਸਾਡੇ ਰਾਹਤ ਕਾਰਜ ਜਿਹੜੇ ਨੇ ਉਹ ਜਾਰੀ ਨੇ। ਇਸ ਤੋਂ ਇਲਾਵਾ ਸਾਡੇ ਆਪਣੇ ਹਲਕੇ ਜੰਡਿਆਲਾ ਗੁਰੂ ਦੇ ਵਿੱਚ ਵੀ ਕਾਫੀ ਨੁਕਸਾਨ ਮੀਂਹ ਦਾ ਕਰਕੇ ਹੋਇਆ। ਜੇ ਕਿ ਹੜ੍ਹਾਂ ਦੀ ਮਾਰ ਤੋਂ ਹੜ੍ਹਾਂ ਦੀ ਮਾਰ ਇੱਥੇ ਜ਼ਿਆਦਾ ਨਹੀਂ ਹੋਈ, ਪਰ ਜਿਹੜਾ ਬਾਰਿਸ਼ ਹੋਈ ਆ ਉਹਦੇ ਕਰਕੇ ਲੋਕਾਂ ਦੇ ਕੱਚੇ ਘਰ ਜਿਹੜੇ ਸੀਗੇ ਉਹ ਕਾਫੀ ਗਿਣਤੀ ਦੇ ਵਿੱਚ ਢੱਠ ਗਏ। ਉੱਥੇ ਅਸੀਂ ਕੋਈ ਤਰਪਾਲਾਂ, ਕੋਈ ਰਾਸ਼ਨ ਜਾਂ ਹੋਰ ਜਿਹੜੀ ਸਮੱਗਰੀ ਆ ਉਹਦਾ ਪ੍ਰਬੰਧ ਜਿਹੜਾ ਲਗਾਤਾਰ ਕਰ ਰਹੇ ਹਾਂ। ਅੱਜ ਕੁਝ ਖਾਸ ਤੌਰ ਤੇ ਬਜ਼ੁਰਗਾਂ ਵਾਸਤੇ ਕੁਝ ਲੋਈਆਂ ਦਾ ਪ੍ਰਬੰਧ ਵੀ ਕੀਤਾ, ਉਹ ਵੀ ਅਸੀਂ ਲੈ ਕੇ ਜਾ ਰਹੇ ਹਾਂ, ਤਰਪਾਲਾਂ ਲੈ ਕੇ ਜਾ ਰਹੇ ਹਾਂ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਜਿਹੜੀ ਆ ਉਹ ਰਾਹਤ ਜਿਹੜੀ ਆ ਉਹ ਦਿੱਤੀ ਜਾ ਸਕੇ।
ਸਰ, ਤੁਸੀਂ ਗਰਾਊਂਡ ਲੈਵਲ ਤੇ ਘੁੰਮ ਰਹੇ ਜੇ, ਕਾਫੀ ਜਿਹੜੇ ਤੁਸੀਂ ਮਦਦ ਕਰ ਰਹੇ ਲੋਕਾਂ ਦੀ, ਤੇ ਨੁਕਸਾਨ ਕਿੰਨਾ ਕੁ ਹੋ ਚੁੱਕਾ ਹੁਣ ਤੱਕ?
ਦੇਖੋ, ਨੁਕਸਾਨ ਦਾ ਅੰਦਾਜ਼ਾ ਜਿਹੜਾ ਹੈ ਉਹ ਲਗਾਇਆ ਜਾ ਰਿਹਾ ਹੈ। ਕੱਲ ਮੈਂ ਅ, ਇੱਕ ਪੀਡਬਲਯੂਡੀ ਦੀ ਉੱਚ ਪੱਧਰੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਕੀਤੀ ਸੀਗੀ। ਉਹਦੇ ਵਿੱਚ ਇਕੱਲਾ ਜੇ ਅਸੀਂ ਰੋਡਸ ਦਾ ਹੀ ਦੇਖੀਏ ਤੇ ਦੋ ਹਜ਼ਾਰ ਕਰੋੜ ਤੋਂ ਵੱਧ ਦਾ ਨੁਕਸਾਨ ਜਿਹੜਾ ਹੈ ਉਹ ਰੋਡਸ ਦਾ ਹੀ ਹੋ ਚੁੱਕਾ ਹੈ। ਅਜੇ ਵੀ ਅ, ਜਿਹੜਾ ਹੈ ਉਹ ਅ, ਸਥਿਤੀ ਜਿਹੜੀ ਆ ਉਹ ਡਾਵਾਂਡੋਲ ਬਣੀ ਹੋਈ ਆ। ਕਈ ਥਾਵਾਂ ਤੇ ਕਦੀ ਪਾਣੀ ਆ ਜਾਂਦਾ ਹੈ, ਕਦੀ ਫੁੱਟ ਦੋ ਫੁੱਟ ਲੱਥ ਜਾਂਦਾ ਹੈ, ਕਦੀ ਜ਼ਿਆਦਾ ਹੋ ਜਾਂਦਾ ਹੈ। ਸੋ ਅਜੇ ਪੂਰਾ ਅਨੁਮਾਨ ਤਾਂ ਜਿਹੜਾ ਨਹੀਂ ਲਗਾਇਆ ਜਾ ਸਕਦਾ, ਪਰ ਫਿਰ ਵੀ ਜਿੱਥੇ ਜਿੱਥੇ ਵੀ ਸਾਡੇ ਕੋਈ ਕਨੈਕਟੀਵਿਟੀ ਟੁੱਟੀ ਹੈ ਆ ਸੜਕਾਂ ਦੀ, ਉੱਥੇ ਅਸੀਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਇਰੀਗੇਸ਼ਨ ਵਿਭਾਗ ਨੂੰ ਵੀ ਤੇ ਪੀਡਬਲਯੂਡੀ ਨੂੰ ਵੀ ਕਿ ਉੱਥੇ ਰਾਹਤ ਪਹੁੰਚਾਉਣ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ। ਇਸ ਕਰਕੇ ਉਹ ਰਸਤੇ ਜਿਹੜੇ ਨੇ ਉਹ ਜਲਦ ਤੋਂ ਜਲਦ ਜਿਹੜੇ ਨੇ ਉਹ ਬਹਾਲ ਕੀਤੇ ਜਾਣ।